ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Punjab News ਤੇ ਅੱਜ ਅਸੀਂ ਪਹੁੰਚੇ ਸ਼ੰਭੂ ਬਾਰਡਰ ਤੇ, ਜਿੱਥੇ ਕਿ ਕਿਸਾਨ ਭਾਈ ਸੰਯੁਕਤ ਮੋਰਚੇ ਵੱਲੋਂ ਧਰਨਾ ਲਗਾਇਆ ਗਿਆ ਹੈ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ ਸਰ।
ਹਮ ਮਾਨਸਾ ਜ਼ਿਲ੍ਹੇ ਤੋਂ ਆਇਆ ਜੀ ਮੈਂ। ਸਿੱਧੂ ਮੂਸੇਵਾਲਾ ਲੈਜੈਂਡ ਹੋਇਆ ਸਾਡੇ ਮਤਲਬ ਮਾਨਸਾ ਜ਼ਿਲ੍ਹੇ ਦਾ। ਸੋ ਮੈਂ ਤੇਰਾਂ ਤਰੀਕ ਤੋਂ ਇੱਥੇ ਡਟਿਆ ਹੋਇਆ ਜੀ ਮੋਰਚੇ ਦੇ ਵਿੱਚ। जवान और किसान मोदी हुकूमत ने ਸਾਹਮਣੋ ਸਾਹਮਣੀ कर दिए जी। अभी सरदारों के पास देखो, सभी के पास एक एक बच्चा है। बहुत मुश्किल से मामा ने पाले हैं ये बच्चे। इनके ऊपर आंसू गैस के गोले, तीन सौ पंद्रह के फायर, एस एल आर के फायर, बारह बोर के फायर किए जा रहे हैं जी। ਅੱਜ ਬੜੀ ਦੁੱਖ ਦੀ ਗੱਲ ਹੈ, ਸਾਡਾ ਕੱਲ ਇੱਥੇ ਇੱਕ ਕਿਸਾਨ ਸ਼ਹੀਦ ਹੋਇਆ ਜੀ ਇਹਨਾਂ ਦੇ ਅੱਸੂ ਗੈਸ ਦੇ ਗੋਲਿਆਂ ਨਾਲ, ਉਹਦੀ ਸਾਹ ਘੁੱਟ ਗਈ। ਗੁਰਦਾਸਪੁਰ ਦਾ ਕਿਸਾਨ ਸੀ। ਮੈਂ ਇਹਨਾਂ ਜਵਾਨਾਂ ਨੂੰ ਕਹਿਣਾ ਚਾਹੁੰਦਾ, ਜਵਾਨੋ, ਇਹ ਮੋਦੀ ਅਡਾਨੀ ਅੰਬਾਨੀਆਂ ਦਾ ਯਾਰ ਹੈ। ਤੁਹਾਡੇ ਨਾਲ ਵੀ ਪੁਲਵਾਮਾ ਕਰਾਇਆ ਹੈ। ਪੁਲਵਾਮਾ ਦੇ ਵਿੱਚ ਤੁਹਾਡੇ ਤੇ ਅਟੈਕ ਇਸੇ ਮੋਦੀ ਨੇ ਕਰਵਾਇਆ ਹੈ। ਤੁਹਾਡੀ ਕਿਸੇ ਦੀ ਬਾਂਹ ਨਹੀਂ ਮਿਲੀ, ਕਿਸੇ ਦੀ ਲੱਤ ਨਹੀਂ ਮਿਲੀ, ਕਿਸੇ ਦਾ ਸਿਰ ਨਹੀਂ ਮਿਲਿਆ, ਕਿਸੇ ਦਾ ਮੂੰਹ ਨਹੀਂ ਮਿਲਿਆ। ਮੈਂ ਇਹਨਾਂ ਜਵਾਨਾਂ ਨੂੰ ਕਹਿਣਾ, ਜੇ ਤੁਹਾਡੀ ਜ਼ਮੀਰ ਜਾਗਦੀ ਹੈ, ਅੱਜ ਤੋਂ ਬਾਅਦ ਅੱਸੂ ਗੈਸ ਦੇ ਗੋਲੇ, ਬਾਰਾਂ ਬੋਰਾ ਬੋਰ ਦੇ ਫਾਇਰ, ਤਿੰਨ ਸੌ ਪੰਦਰਾਂ ਦੇ ਫਾਇਰ ਸਾਡੇ ਤੇ ਮਾਰਨਾ ਬੰਦ ਕਰੋ। ਅਸੀਂ ਮਜ਼ਦੂਰ ਕਿਸਾਨ ਐਮਐਸਪੀ ਲਈ, ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ ਲਈ, ਕਰਜ਼ਾ ਮੁਕਤੀ ਲਈ ਦਿੱਲੀ ਜਾਣਾ ਚਾਹੁੰਦੇ ਆ। ਕਿਉਂਕਿ ਜਵਾਨੋ, ਤੁਸੀਂ ਦੇਖੋ, ਮੋਦੀ ਨੇ ਯੂਪੀ ਦੀ ਜ਼ਮੀਨ ਖਰੀਦ ਕੇ, ਬਿਹਾਰ ਦੀ ਜ਼ਮੀਨ ਖਰੀਦ ਕੇ, ਗੁਜਰਾਤ ਦੀ ਜ਼ਮੀਨ ਖਰੀਦ ਕੇ, ਛੱਤੀਸਗੜ੍ਹ ਦੀ ਜ਼ਮੀਨ ਖਰੀਦ ਕੇ, ਪੰਜਾਬ ਦੀ ਜ਼ਮੀਨ ਖਰੀਦ ਕੇ, ਹਰਿਆਣਾ ਦੀ ਜ਼ਮੀਨ ਖਰੀਦ ਕੇ ਜਿਹੜਾ ਭਾਰਤਮਾਲਾ ਰੋਡ ਨਿਕਾਲਾ ਹੈ, ਉਹ ਬਹੁਤ ਖਤਰੇ ਦੀ ਘੰਟੀ ਹੈ। ਭਾਰਤਮਾਲਾ ਰੋਡ ਉੱਤੋਂ ਦੀ ਇਹਦੇ ਯਾਰ ਅਡਾਨੀ ਦੇ, ਅੰਬਾਨੀ ਦੇ ਟਰੱਕ ਲੰਘਣੇ ਨੇ, ਉਹਨਾਂ ਦੇ ਵਿੱਚ ਚੌਲ, ਉਹਨਾਂ ਦੇ ਵਿੱਚ ਕਣਕ ਜਾਇਆ ਕਰੂਗੀ। ਇਹ ਜਿਹੜਾ ਸਾਡੀ ਧਰਤੀ ਮਾਂ ਹੈ, ਇਹਦਾ ਅਨਾਜ ਸੀਸਿਆਂ ਦੇ ਵਿੱਚ ਲੱਗ ਜਾਣਾ ਹੈ, ਸਾਰੇ ਭੁੱਖੇ ਮਰਾਂਗੇ। ਮੈਂ ਚੇਤਾਵਨੀ ਦਿੰਦਾ, ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਸਾਨੂੰ ਮਾਰ ਦਿੰਦੇ ਨੇ ਗੋਲੀਆਂ ਮਾਰ ਕੇ, ਪਰ ਮੋਦੀਆ, ਇੱਕ ਗੱਲ ਯਾਦ ਰੱਖੀ, ਤੇਰਾ ਭਾਰਤਮਾਲਾ ਰੋਡ ਸਾਡੇ ਪੰਜਾਬ ਤੇ ਹਰਿਆਣੇ ਵਿੱਚ ਦੀ ਲੰਘਦਾ ਹੈ। ਜਿਵੇਂ ਤੇਰੀ ਐਸ ਅਸੀਂ ਐਸ ਵਾਈ ਐਲ ਨਹਿਰ ਤੋੜੀ ਹੈ, ਤੇਰਾ ਭਾਰਤਮਾਲਾ ਰੋਡ ਵੀ ਇਹ ਖਾਲਸਾ ਬੰਬ ਮਾਰ ਕੇ ਤੋੜੂਗਾ। ਤੇਰੇ ਯਾਰ ਅੰਬਾਨੀ ਅਡਾਨੀ ਦੇ ਟਰੱਕ ਅਸੀਂ ਭਾਰਤਮਾਲਾ ਰੋਡ ਉੱਤੋਂ ਦੀ ਨਹੀਂ ਲੰਘਣ ਦੇਣੇ। ਸੋ ਮੈਂ ਬੇਨਤੀ ਕਰਦਾ ਇਹਨਾਂ ਜਵਾਨਾਂ ਨੂੰ ਕਿ ਤੁਹਾਡੀ ਵੀ ਐਮਐਸਪੀ ਲਈ ਜਾ ਰਹੇ ਹਾਂ।
ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਉਂਕਿ no farmer
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
no no farmer no food. ਅਗਰ ਫਾਰਮ ਫਾਰਮਰ ਨਾ ਰਿਹਾ ਤਾਂ ਖਾਣਾ ਕਿੱਥੋਂ ਖਾਵਾਂਗੇ? ਤੁਸੀਂ ਮੋਦੀਆ ਹਰੀ ਕ੍ਰਾਂਤੀ ਲਿਆਤੀ, ਅਸੀਂ ਆਪਦੀ ਧਰਤੀ ਮਾਂ ਦੇ ਵਿੱਚ ਮੋਦੀਆ ਜ਼ਹਿਰ ਪਾਇਆ, ਜ਼ਹਿਰ। ਉਹ ਤੁਸੀਂ ਭੁੱਖੇ ਮਰਦੇ ਸੀ, ਅਸੀਂ ਪੰਜ ਪੰਜ ਯੂਰੀਏ ਦੇ ਰੇਹ ਦੀਆਂ ਬੋਰੀਆਂ ਪਾਉਣ ਲੱਗੇ ਕਣਕ 'ਚ, ਅਸੀਂ ਝੋਨੇ 'ਚ ਅੱਠ ਅੱਠ ਬੋਰੀਆਂ ਪਾਉਣ ਲੱਗੇ ਤੁਹਾਡਾ ਅਨਾਜ ਪੂਰਾ ਕਰਨ ਲਈ। ਪਰ ਸਾਨੂੰ ਕੀ ਮਿਲਿਆ? ਅੱਥਰੂ ਗੈਸ ਦੇ ਗੋਲੇ, ਕੈਂਸਰ, ਹਾਰਟ ਅਟੈਕ, ਸਾਡਾ ਬੀਪੀ ਵਧਣ ਲੱਗ ਗਿਆ। ਸਾਡੇ ਮੁੰਡੇ ਆਪਣੇ ਸ਼ੁਕਰਾਣੂ ਖੋ ਚੁੱਕੇ ਨੇ। ਸਾਡੇ ਮੁੰਡਿਆਂ ਦੇ ਵਿੱਚ ਬੱਚੇ ਪੈਦਾ ਕਰਨ ਦੀ ਸਮਰੱਥਾ ਘਟ ਗਈ, ਬੇਬੀ ਟਿਊਬ ਨਾਲ ਬੱਚੇ ਪੈਦਾ ਹੋ ਰਹੇ ਨੇ।
ਅਸੀਂ ਮੋਦੀਆ ਜੇ ਆਪਦੀ ਆਈ ਤੇ ਆ ਗਏ, ਅਸੀਂ ਆਪਦੀ ਧਰਤੀ ਮਾਂ ਨੂੰ ਖੁੱਲਾ ਛੱਡ ਦਾਂਗੇ, ਅਸੀਂ ਆਪਣੇ ਜੋਗਰੀ ਅਨਾਜ ਉਗਾਵਾਂਗੇ, ਫਿਰ ਸਾਰੇ ਭੁੱਖੇ ਮਰੋਗੇ। ਮੈਂ ਬੇਨਤੀ ਕਰਦਾ,
ਬੋਲੇ ਸੋ ਨਿਹਾਲ।
ਜੋ ਸਾਡੇ ਕਿਸਾਨ ਮੋਰਚਾ ਦੇ ਮੇਨ ਤੇਰਾਂ ਤਰੀਕ ਤੋਂ ਜਿਹੜੇ ਬੰਦੇ ਮੌਜੂਦ ਨੇ, ਹਰਜੀਤ ਸਿੰਘ ਜੀ ਮਾਨਸਾ ਤੋਂ, ਇੰਨੀਆਂ ਸਾਰੀ ਸੰਗਤਾਂ ਦੇ ਨਾਲ ਇੱਥੇ ਮੌਜੂਦ ਨੇ। ਇਹਨਾਂ ਨੇ ਇੱਥੋਂ ਆਂਸੂ ਗੈਸ ਦੇ ਗੋਲੇ ਵੀ ਖਾਦੇ ਆ, ਪਾਣੀ ਬੁਛਾੜਾਂ ਵੀ ਖਾਧੀਆਂ ਨੇ। ਇੰਨੀਆਂ ਸਰਦੀਆਂ ਠੰਡ ਦੇ ਵਿੱਚ ਇਹਨਾਂ ਨੇ ਔ- ਔਖੀਆਂ ਡਿਊਟੀਆਂ ਨਿਭਾਈਆਂ ਨੇ। ਮੈਂ ਕਹਿੰਦਾ ਜੇ ਮੋਦੀ ਸਰਕਾਰ ਇਹਨਾਂ ਦੀ ਮੰਗਾਂ ਨੂੰ ਨਹੀਂ ਪੂਰਾ ਕਰਦਾ ਤੇ ਕਿਸਾਨ ਮਜ਼ਦੂਰ ਏਕਤਾ ਇਸ ਸੰਘਰਸ਼ ਨੂੰ ਲੈ ਕੇ ਦਿੱਲੀ ਜ਼ਰੂਰ ਪਹੁੰਚੇਗੀ। ਤੇ ਮੈਂ ਕਹਿੰਦਾ ਕਿਸਾਨਾਂ ਦੇ ਉੱਤੇ ਕੀਤੇ ਜਾਂਦੇ ਅਤਿਆਚਾਰ ਬਰਦਾਸ਼ਤ ਤੋਂ ਬਾਹਰ ਨੇ। ਇਹੋ ਜਿਹੀ ਬੇਸ਼ਰਮ ਸਰਕਾਰ, ਇਹੋ ਜਿਹੀ ਭੈੜੀਆਂ ਸਰਕਾਰਾਂ, ਭੈੜੀ ਇਹੋ ਜਿਹੀ ਪੁਲਿਸ, ਮੈਂ ਕਹਿੰਦਾ ਲਾਹਨਤਾਂ ਨੇ ਇਹੋ ਜਿਹੀ ਸਰਕਾਰਾਂ ਤੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਇੰਨਾ ਧੱਕਾ ਕਰਨੇ। ਇੰਨਾ ਧੱਕਾ ਤਾਂ ਪਾਕਿਸਤਾਨ ਦੇ ਬਾਰਡਰ ਤੇ ਕਰਨ, ਇਹ ਚਾਈਨਾ ਦੇ ਬਾਰਡਰ ਤੇ ਕਰਨ, ਉੱਥੇ ਇਹਨਾਂ ਕੋਲ ਫੌਜ ਘਟ ਜਾਂਦੀ ਹੈ। ਤੁਸੀਂ ਆਹ ਦੇਖੋ ਕਿੰਨੀ ਫੌਜ ਲਾਈ ਹੈ ਇੱਕ ਸਿਰਫ ਕਿਸਾਨਾਂ ਨੂੰ ਰੋਕਣ ਦੇ ਵਾਸਤੇ। ਇਹ ਲੈਂਟਰ ਪਾ ਰਹੇ ਨੇ, ਇੱਥੇ ਪਿੱਲਰ ਲਾ ਰਹੇ ਨੇ, ਇੰਨੀ ਮਜ਼ਬੂਤ ਇਹਨਾਂ ਨੇ ਪਿੱਲਰ ਲਾਏ ਆ। ਇੰਨੀਆਂ ਮਜ਼ਬੂਤ ਸੜਕਾਂ ਤੁਸੀਂ ਗਲੀ ਮੁਹੱਲੇ 'ਚ ਬਣਾ ਦਿਓ। ਮੈਂ ਕਹਿੰਦਾ ਅਸੀਂ ਲੁਧਿਆਣੇ ਤੋਂ ਬਿਲੋਂਗ ਕਰਦੇ ਹਾਂ, ਲੁਧਿਆਣੇ ਇੰਨਾ ਹਾਲਤ ਬੁਰਾ, ਤੁਸੀਂ ਸੜਕਾਂ ਇੰਨੀਆਂ ਖਰਾਬ ਕੀਤੀ, ਜਨਤਾ ਦਾ ਪੈਸਾ ਤੁਸੀਂ ਦੇਖੋ ਪਿੱਲਰਾਂ ਤੇ ਕਿੰਨਾ ਖਰਚਾ ਕੀਤਾ। ਇੰਨੇ ਪੈਸੇ ਨਾਲ ਤਾਂ ਲੋਕਾਂ ਦਾ ਵਿਕਾਸ ਹੋ ਸਕਦਾ ਹੈ, ਪਰ ਇਹ ਖੱਟੜ ਸਰਕਾਰ ਕਿਸਾਨ ਵਿਰੋਧੀ ਹੈ। ਅੰਨਦਾਤਾ ਦਾ ਬੇਅਦਬੀ ਕਦੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਸਾਰੇ ਯੂਥ ਨੂੰ ਬੇਨਤੀ ਕਰਦਾ ਕਿ ਸਾਰੇ ਪੂਰੇ ਪੰਜਾਬ ਤੋਂ ਨਹੀਂ, ਪੂਰੇ ਭਾਰਤ ਤੋਂ ਤੁਸੀਂ ਵੱਧ ਚੜ੍ਹ ਕੇ ਇੱਥੇ ਆਓ ਤੇ ਇਸ ਜੰਗ ਦੇ ਵਿੱਚ ਤੁਸੀਂ ਲੜੋ ਤਾਂ ਕਿ ਆਪਾਂ ਜਿੱਤ ਹਾਸਲ ਕਰੀਏ ਤੇ ਇਹਨਾਂ ਕਿਸਾਨ ਭਰਾਵਾਂ ਨੂੰ ਐਮਐਸਪੀ ਦਵਾ ਕੇ ਰਹੀਏ। ਕਿਉਂ ਇੱਕ ਭਈਆ ਆਪਣਾ ਕੁਲਚਾ ਵੇਚਦਾ, ਉਹ ਵੀਹ ਰੁਪਏ ਰੇਟ ਰੱਖਦਾ, ਉਹਨੂੰ ਆਪਣਾ ਮਨ ਹੈਗਾ ਮੈਂ ਆਪਣੀ ਮਰਜ਼ੀ ਨਾਲ ਰੇਟ ਰੱਖੂੰ। ਕੀ ਗੱਲ ਕਿਸਾਨ ਭਾਈਚਾਰਾ ਇੰਨੀ ਔਖੀ ਜ਼ਮੀਨ ਦੀ ਵਾਹੀ ਕਰਕੇ, ਕੌਡੀ ਕਰਕੇ, ਇੰਨਾ ਔਖਾ ਕਰਜ਼ਾ ਲੈ ਲੈ ਕੇ, ਖਾਦ ਪਾ ਕੇ, ਰੂੜੀ ਪਾ ਕੇ, ਇੰਨੇ ਬੀਜ ਮਹਿੰਗੇ ਲੈ ਕੇ, ਇਹ ਮੋਟਰ ਚਲਾ ਕੇ, ਪਾਣੀ ਦਾ ਬਿੱਲ ਭਰ ਕੇ ਉਹ ਦੋ ਤਿੰਨ ਰੁਪਏ ਕਿਲੋ ਵੇਚਣਗੇ ਚੀਜ਼ਾਂ ਨੂੰ। ਉਹਨਾਂ ਦਾ ਆਪਣਾ ਮਨ ਹੈ ਨਹੀਂ ਕਿ ਆਪਣੀ ਮਨ ਮੁਤਾਬਕ ਆਪਾਂ ਰੇਟ ਰੱਖ ਸਕੀਏ। ਜੇ ਕੁਲਚਿਆਂ ਦਾ ਰੇਟ, ਬਰਗਰਾਂ ਦਾ ਰੇਟ, ਮੋਮੋਜ਼ ਦਾ ਰੇਟ ਆਪਣੀ ਮਰਜ਼ੀ ਨਾਲ ਬੰਦੇ ਰੱਖ ਸਕਦੇ ਨੇ, ਤਾਂ ਕਿਸਾਨਾਂ ਨੂੰ ਪੂਰਾ ਹੱਕ ਹੈ ਉਹ ਆਪਣੀ ਫਸਲ ਦਾ ਰੇਟ ਆਪਣੀ ਮਰਜ਼ੀ ਨਾਲ ਰੱਖ ਸਕਦੇ ਨੇ। ਇਹ ਮੰਗਾਂ ਮਨਾਉਣ ਲਈ ਚਾਹੇ ਸਾਨੂੰ ਦਿੱਲੀ ਤੱਕ ਦੀ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ। ਅਸੀਂ ਸਾਰੇ ਕਿਸਾਨ ਭਾਈ ਮੋਰਚੇ ਦੇ ਨਾਲ ਆ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਸੋ ਮੈਂ
ਜਿੰਦਾਬਾਦ, ਜਿੰਦਾਬਾਦ, ਪੰਜਾਬ ਹਰਿਆਣਾ ਭਾਈਚਾਰਾ ਜਿੰਦਾਬਾਦ।
ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਇੰਨੀ ਭੈੜੀ ਸਰਕਾਰ ਮੋਦੀ ਸਰਕਾਰ, ਕਹਿੰਦੇ ਨੇ ਡਬਲ ਇੰਜਨ ਸਰਕਾਰ ਹੈ ਪੰਜਾਬ ਦੇ ਵਿੱਚ। ਮੈਂ ਕਹਿੰਦਾ ਇਹਨਾਂ ਨੇ ਇੰਨਾ ਕੁ ਬੇੜਾ ਗਰਕ ਕੀਤਾ ਹੈ ਜੋ ਲੋਕਾਂ ਦਾ, ਪੰਜਾਬ ਤੋਂ ਜਿੰਨੇ ਵੀ ਇਹਨਾਂ ਦੇ ਫੈਸਲੇ ਆਏ ਨੇ ਸਿਰਫ ਪੰਜਾਬ ਵਿਰੋਧੀ ਆਏ ਨੇ। ਪੰਜਾਬ ਦਾ ਵਿਰੋਧ ਕਰਨਾ ਇਹਨਾਂ ਨੇ ਠੇਕਾ ਲਿਆ ਹੋਇਆ ਹੈ। ਜੇ ਪੰਜਾਬ ਦੇ ਹਿਤੈਸ਼ੀ ਹੁੰਦੇ ਅੱਜ ਨੌਜਵਾਨ ਭਾਈਚਾਰਾ, ਮੈਂ ਕੈਮਰਾਮੈਨ ਨੂੰ ਕਵਾਂਗਾ ਇੱਕ ਵਾਰ ਸਾਰੇ ਪਾਸੇ ਕੈਮਰਾ ਘੁਮਾ ਦਿਓ। ਇਹ ਵਿਚਾਰੇ ਨੌਜਵਾਨ ਇੱਥੇ ਨਾ ਡਟੇ ਹੁੰਦੇ, ਇਹ ਵੀ ਆਪਣੇ ਘਰਾਂ 'ਚ ਬਹਿ ਕੇ ਆਰਾਮ ਨਾਲ ਰੋਟੀਆਂ ਪਾਣੀ ਖੇਡ ਸਕਦੇ, ਪੜ੍ਹਾਈਆਂ ਕਰ ਸਕਦੇ ਨੇ, ਆਪਦੇ ਕੰਮਕਾਰ ਕਰ ਸਕਦੇ ਨੇ, ਪਰ ਲੋਕਾਂ ਨੂੰ ਤੰਗ ਕਰਨ ਦਾ ਠੇਕਾ ਇਹ ਬੀਜੇਪੀ ਸਰਕਾਰ ਨੇ ਲਿਆ ਹੋਇਆ। ਕਿਸਾਨ ਭਾਈ ਮੋਰਚੇ ਨੂੰ ਇਹ ਪਰੇਸ਼ਾਨ ਕਰਦੇ ਨੇ। ਠੀਕ ਹੈ, ਮੈਂ ਜ਼ਿਆਦਾ ਵਕਤ ਨਹੀਂ ਲਵਾਂਗਾ, ਮੈਂ ਇੱਕੋ ਗੱਲ ਕਵਾਂਗਾ, ਸਾਡੀਆਂ ਮੰਗਾਂ ਪੂਰੀਆਂ ਕਰੋ, ਕਿਸਾਨਾਂ ਦੇ ਨਾਲ ਧੱਕਾ ਬਰਦਾਸ਼ਤ ਨਹੀਂ ਹੋ ਸਕਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।